ਪੱਤੇ ਜੇ ਨਾ ਸਾਰੇ ਉਹ ਹੋਏ ਪਏ ਆ, ਸੁੱਕੇ ਪਏ ਆ, ਪਾਣੀ ਪਾਉਣ ਵਾਲਾ ਇਹਨਾਂ 'ਚ।
ਹਰਪ੍ਰੀਤ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਪੁੱਤ?
ਮੰਮੀ। ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਵਧੀਆ, ਠੀਕ ਹੈ। ਹੋਰ?
ਮੈਂ ਤਾਂ ਵਧੀਆ। ਹੋਰ ਉੱਥੇ ਕਿਵੇਂ ਸੀ ਸਾਰੇ ਮਾਮੇ ਵਰਗੇ, ਠੀਕ ਸੀ ਹੁਣ?
ਹਾਂ ਪੁੱਤ, ਹੁਣ ਤਾਂ ਠੀਕ ਸੀ।
ਹੂੰ।
ਦੇਤੀ ਛੁੱਟੀ, ਠੀਕ ਹੈਗਾ।
ਅੱਛਾ ਕੀ?
ਹਾਂ, ਹੋਰ ਤੂੰ ਦੱਸ।
ਚੱਲ ਸ਼ੁਕਰ ਆ। ਮੈਂ ਤਾਂ ਵਧੀਆ। ਨਾ ਤੁਸੀਂ ਇੰਨੇ ਦਿਨ ਰੁਕ ਕੇ ਦੇਖੀ।
ਪੁੱਤ ਮੇਰੀ ਮਜਬੂਰੀ ਹੋ ਗਈ ਫਿਰ, ਹੁਣ ਉੱਥੇ ਤੇਰੇ ਮਾਮੇ ਦੇ ਕੋਲੇ ਬੈਠਣ ਵਾਲਾ ਕੋਈ ਨਹੀਂ ਸੀ ਹਸਪਤਾਲ 'ਚ।
ਦਾਦੀ ਨੂੰ ਭੇਜ ਦਿੰਦੇ।
ਓਹੋ, ਦਾਦੀ ਤੋਂ ਕੀ ਕਰਵਾਉਣਾ ਸੀ ਉਹਨਾਂ ਨੇ, ਕੰਮ ਤਾਂ ਤੋਰੇ ਫੇਰੇ ਸੀ, ਦਾਦੀ ਦਾ ਚਾਰ ਸੁਣਾਉਂਦੀ ਉਹਨਾਂ ਨੂੰ।
ਤੁਹਾਨੂੰ ਪਤਾ ਨਾ ਮੰਮੀ, ਦਾਦੀ ਦੇ ਸੁਭਾਅ ਦਾ, ਸਾਰਾ ਦਿਨ ਬੋਲਦੇ ਨੇ, ਬੁੜ ਬੁੜ ਕਰਦੀ ਰਹਿੰਦੇ ਬਿਨਾਂ ਗੱਲੋਂ।
ਚਲ ਕੋਈ ਨਹੀਂ ਪੁੱਤ, ਜਿਹੇ ਜੀ ਆਦਤ ਆ ਫਿਰ ਉਹੀ ਜੀ ਇਹ ਆਪਦੀ ਆਦਤ ਵਰਤਦੀ ਹੈਗੀ। ਤੇ ਹੁਣ ਕਿੱਥੇ ਹੈਗੀ?
ਅੰਦਰ ਬੈਠੀ ਆ।
ਅੱਛਾ।
ਜੇ ਮੈਂ ਤਾਂ ਅੰਦਰ ਬਹਿ ਜਾ ਤਾਂ ਤੂੰ ਬੈਠੀ ਆ, ਕੰਮ ਕਰ ਲਾ, ਐਂ ਕਰ ਲਾ। ਮੈਂ ਤਾਂ ਖੜਾ ਛੜਾ ਕੇ ਇੱਧਰ ਆ ਗਈ, ਮੈਂ ਤਾਂ ਆਹ ਦੇਖਣ ਲੱਗੀ ਪੌਦੇ ਜੇ।
ਚਲ ਕੋਈ ਨਹੀਂ, ਇਹਨਾਂ ਨੂੰ ਵੀ ਪਾਣੀ ਪੂਣੀ ਪਾਉਣਾ ਜ਼ਰੂਰੀ ਹੈ ਫਿਰ।
ਹੂੰ।
ਤੇ ਜੱਸ ਕਿੱਥੇ?
ਜੱਸ ਵੀ ਇੱਧਰ ਕਿੱਧਰ ਹੀ ਹੋਣਾ, ਮੈਨੂੰ ਤਾਂ ਪਤਾ ਨਹੀਂ, ਉਹ ਕਿਹੜਾ ਦੱਸ ਕੇ ਜਾਂਦੇ ਆ। ਮੈਂ ਤਾਂ ਦਾਦੀ ਨੂੰ ਮੇਰੇ ਸਰਾਣੇ ਛੱਡ ਦਿੰਦੇ ਆ, ਉਹ ਬੋਲੀ ਜਾਂਦੇ ਰਹਿੰਦੇ ਸਾਰਾ ਦਿਨ।
ਚਲ ਕੋਈ ਨਹੀਂ ਪੁੱਤ, ਫਿਰ ਕੀ ਹੁੰਦਾ ਹੈਗਾ, ਕੁਛ ਨਹੀਂ ਹੁੰਦਾ, ਵੱਡੇ ਬੰਦੇ ਦਾ ਨਾ ਗੁੱਸਾ ਨਹੀਂ ਕਰਦੇ ਹੁੰਦੇ। ਉਹਦੇ ਮੈਂ ਤੈਨੂੰ ਫੋਨ ਤੇ ਵੀ ਇਹੀ ਗੱਲ ਸਮਝਾਈ ਸੀ।
ਤੁਸੀਂ ਤਾਂ ਮੈਨੂੰ ਸਮਝਾਏ ਸੀ। ਦਾਦੀ ਵੀ ਮੈਂ ਤਾਂ ਇਕੱਲੀ ਨੂੰ ਛੱਡ ਕੇ ਕਾਲਜ ਵੀ ਨਹੀਂ ਗਈ। ਇੱਕ ਦੋ ਦਿਨ ਕੀ ਕਹਿਣਾ ਗਈ ਆ, ਫੋਨ ਆਏ ਸੀ ਕਾਲਜ 'ਚ ਤਾਂ ਗਈ ਆ, ਨਹੀਂ ਮੈਂ ਤਾਂ ਇਹਨਾਂ ਨੂੰ ਇਕੱਲੇ ਛੱਡ ਕੇ ਕਿਤੇ ਨਹੀਂ ਗਈ। ਇੰਨਾ ਧਿਆਨ ਰੱਖਦੀ ਆ, ਫੇਰ ਵੀ ਪਤਾ ਨਹੀਂ ਕਾਹ ਤੋਂ ਐਂ ਕਰਦੇ ਨੇ।
ਚੱਲ ਚੱਲ ਕੋਈ ਨਹੀਂ, ਤੂੰ ਨਾ ਇੰਨੀ ਟੈਨਸ਼ਨ ਲੈ ਤੇ ਕੋਈ ਨਹੀਂ, ਬੋਲ ਕੇ ਰਹਿ ਜੂਗੀ ਆਪੇ, ਆਹੀ ਰਹੂਗੀ ਕੋਈ ਦਸ ਵੀਹ ਦਿਨ, ਹੋ ਸਕਦਾ ਮੈਨੂੰ ਹੀ ਉਡੀਕਦੀ ਹੋਵੇ, ਵਗ ਜੇ।
ਓਹੋ ਹਾਂ, ਮੈਂ ਤਾਂ ਕਹਿੰਦੀ ਵਧੀਆ ਤੁਸੀਂ ਆ ਗਏ ਤਾਂ ਅੱਜ ਹੀ ਕਹਿ ਦੇ ਮੈਂ ਜਾਨੀ ਆ ਆਪਦੇ ਘਰੇ।
ਚੱਲ ਕੋਈ ਨਹੀਂ, ਵਗ ਜੂਗੀ ਪੁੱਤ, ਫੇਰ ਕੀ ਹੈ, ਦੋ ਰੋਟੀਆਂ ਉਹ ਖਾਂਦੀ ਹੈ ਦੱਸ।
ਕੀ ਨਹੀਂ ਮੰਮੀ, ਗੱਲ ਇਹ ਆ, ਮੈਨੂੰ ਕੁਝ ਕਹਿਣ ਮਰਜ਼ੀ ਸੁਣੂਗੀ ਚੁੱਪ ਕਰਕੇ, ਜਦੋਂ ਮੇਰੀ ਮੰਮੀ ਨੂੰ ਕਹਿੰਦੇ ਆ, ਉਦੋਂ ਗੁੱਸਾ ਨਹੀਂ ਆਉਂਦਾ ਉਹਨਾਂ ਨੂੰ, ਬਿਨਾਂ ਗੱਲ ਤੋਂ ਵਿੱਚ ਲੈ ਆਉਂਦੇ ਹਰ ਗੱਲ ਦੇ।
ਪੁੱਤ ਅੱਗੇ ਪੁਰਾਣੀਆਂ ਬੁੜੀਆਂ ਨਾ ਐਂ ਕਰਦੀਆਂ ਸੀ, ਜੇ ਨੂੰਹਾਂ ਨਾਲ ਲੜਦੀਆਂ ਨਾ ਉਹਨਾਂ ਦੇ ਮਾਪਿਆਂ ਨੂੰ ਫੜਦੀਆਂ ਪਹਿਲਾਂ, ਤੇਰੀ ਮਾਂ ਨੇ ਆਏ ਨਹੀਂ ਦੱਸਿਆ, ਤੇਰੀ ਮਾਂ ਨੇ ਆਏ ਨਹੀਂ ਦੱਸਿਆ। ਅਸੀਂ ਰਕਾਨਾ ਸੀ, ਸਾਡਾ ਰਕਾਨ ਪੁਣਾ ਘੋਲਤਾ ਇਹਨੇ ਤਾਂ ਦਰਾਣੀ ਜਠਾਣੀ ਦਾ, ਸਾਡੀਆਂ ਮਾਵਾਂ ਤਿੱਕਰ ਹੀ ਜਾਂਦੀ ਸੀ।
ਅੱਛਾ, ਤੁਹਾਡੇ ਨਾਲ ਵੀ ਐਂ ਕਰਦੀ ਸੀ?
ਹਾਂ, ਆਹੀ ਕੁਛ ਕਰਦੀ ਸੀ। ਜਦੋਂ ਅਸੀਂ ਆਈਆਂ, ਇਹਨਾਂ ਦੇ ਦੋ ਮੱਝਾਂ ਜਿਹੀਆਂ ਹੁੰਦੀਆਂ, ਅਸੀਂ ਆ ਕੇ ਕਹਿਤਾ ਵੀ ਹੋਰ ਪਸ਼ੂ ਵਧਾ ਲਓ, ਕੋਈ ਨਹੀਂ, ਹੁਣ ਵੀ ਅਸੀਂ ਦੋਨੇ ਹੈਗੀਆਂ ਕੰਮ ਵਾਲੀਆਂ, ਤੇ ਪੁੱਤ ਪਸ਼ੂ ਹੋਰ ਲੈ ਲਏ।
ਹਮ।
ਉਦੋਂ ਬਾਪੂ ਜੀ ਸੀਗੇ ਆਪਣੇ ਜਿਉਂਦੇ, ਦਾਦਾ ਜੀ ਤੁਹਾਡੇ, ਤੇ ਉਹਨੇ ਹੋਰ ਮੱਝਾਂ ਲਿਆ ਕੇ ਬੰਨ੍ਹਦੀਆਂ।
ਅੱਛਾ।
ਅਸੀਂ ਨਾ ਚਾਰ ਵਜੇ ਉੱਠ ਖੜਦੀਆਂ ਦੋਨੇ ਦਰਾਣੀ ਜਠਾਣੀ, ਅਸੀਂ ਦਸ ਦਸ ਧਾਰਾਂ ਕੱਢਦੀਆਂ, ਨੀਰਾ ਪਾਉਂਦੀਆਂ, ਗੋਹਾ ਕੂੜਾ ਸਿੱਟਦੀਆਂ, ਸਾਰਾ ਵਿਹੜਾ ਸੁੰਬਰਦੀਆਂ, ਉਹ ਤਿੱਕਰ ਹੁੰਦਾ ਕੱਚਾ ਘਰ ਹੁੰਦਾ, ਲੇਪਦੀਆਂ ਕੰਧਾਂ, ਮਿੱਟੀ ਲਾਉਂਦੀਆਂ ਸਾਰੇ ਘਰ ਨੂੰ, ਕੱਚਾ ਘਰ ਹੁੰਦਾ ਸੀ ਉਦੋਂ।
ਅੱਛਾ। ਹੈਂ।
ਤੇ ਫੇਰ ਅਸੀਂ ਹੁਣ ਨਾਲੇ ਸਾਰਾ ਦਿਨ ਕੰਮ ਕਰੀ ਜਾਂਦੀਆਂ, ਜਦੋਂ ਵਿਹਲੀਆਂ ਹੋ ਕੇ ਦਸ ਮਿੰਟ ਆਏ ਹੁੰਦਾ ਵੀ ਆਰਾਮ ਕਰ ਲੈ। ਪਹਿਲੀ ਗੱਲ ਤਾਂ ਵਿਹਲੀਆਂ ਹੋਣਾ ਹੀ ਸੀ, ਦਸ ਮੈਸਾਂ ਹੁੰਦੀਆਂ ਜਦੋਂ ਨੂੰ ਉਹਨਾਂ ਨੂੰ ਸਾਂਭ ਸੰਭਾਲ ਕਰਕੇ ਹਟਦੀਆਂ, ਚੁੱਲ੍ਹੇ ਕੰਨੀ ਹੁੰਦੀਆਂ, ਚੁੱਲ੍ਹੇ ਦਾ ਕੰਮ ਨਿਬੇੜਦੀਆਂ, ਕੱਪੜੇ ਧੋ ਲਾ, ਕੱਪੜੇ ਧੋ ਕੇ ਫੇਰ ਫੇਰ ਪਸ਼ੂਆਂ ਕੰਨੀ ਹੋ ਜਾ।
ਹੂੰ ਹੂੰ
ਤੇ ਜੇ ਦਸ ਮਿੰਟ ਅਸੀਂ ਬਹਿ ਕੇ ਸਾਇਸ ਨਾਲ ਚਾਹ ਨਹੀਂ ਪੀ ਸਕਦੇ ਅਸੀਂ, ਉਹਦੀ ਕਹਿ ਦਿੰਦੀ ਖੜੀਆਂ ਹੋ, ਉਹ ਤੁਹਾਡੀਆਂ ਮਾਵਾਂ ਸੱਦੀ ਜਾਂਦੀਆਂ, ਐਂ ਕਹਿ ਦਿੰਦੀ ਸੀ ਸਾਨੂੰ।
ਅੱਛਾ।
ਹਾਂ।
ਪਤਾ ਕੀ ਹੈ ਮੰਮੀ, ਪਹਿਲਾਂ ਦਾ ਟਾਈਮ ਹੋਰ ਸੀ, ਹੁਣ ਹੋਰ ਟਾਈਮ ਹੈ। ਹੁਣ ਅੱਜ ਕੱਲ ਕੌਣ ਸੁਣਦਾ ਇੰਨੀਆਂ ਗੱਲਾਂ, ਕੌਣ ਰੋਕ ਟੋਕ ਕਰਦਾ ਹੈ?
ਪੁੱਤ ਹੁਣ ਨੀ, ਪਹਿਲਾਂ ਵਾਲੀਆਂ ਬੁੜੀਆਂ ਤਾਂ ਲੱਸੀ ਨਹੀਂ ਪਾਉਣ ਦਿੰਦੀਆਂ ਸੀ ਨੂੰਹਾਂ ਨੂੰ ਰਿੜਕਣੇ ਚ। ਸਾਨੂੰ ਨਾ ਦੋਨਾਂ ਨੂੰ ਦਰਾਣੀ ਜਠਾਣੀ ਨੂੰ ਗੜਬੀ ਭਰ ਕੇ ਲੱਸੀ ਦੀ ਘਨੋਲੀ ਤੇ ਧਰ ਦਿੰਦੀ ਹੁੰਦੀ ਸੀ ਜਦੋਂ ਅਸੀਂ ਰੋਟੀ ਖਾਣੀ ਹੁੰਦੀ।
ਮੰਮੀ ਪਤਾ ਕੀ ਹੈ, ਜਿਵੇਂ ਤੁਸੀਂ ਹੁਣ ਤੁਹਾਡੇ ਨਾਲ ਕਰਦੀ ਸੀ, ਤੁਸੀਂ ਚੁੱਪ ਕਰਕੇ ਸੁਣਦੇ ਰਹਿੰਦੇ ਸੀ। ਹੁਣ ਮੇਰੇ ਨਾਲ ਦਾਦੀ ਨੂੰ ਆਏ ਆ ਵੀ ਮੇਰੇ ਨਾਲ ਕਰੂਗੀ, ਮੈਂ ਵੀ ਚੁੱਪ ਕਰਕੇ ਤੁਹਾਡੇ ਵਾਂਗੂ ਸੁਣੀ ਜਾਊਂਗੀ ਤੇ ਕੰਮ ਕਰੀ ਜਾਊਂਗੀ।
ਪੁੱਤ ਫਿਰ ਸਾਨੂੰ ਸੁਣਨੀਆਂ ਪੈਂਦੀਆਂ ਸੀ, ਇਹਦੇ ਪੁੱਤ ਇਹਦੇ ਮਗਰ ਲੱਗਦੇ ਸੀਗੇ, ਉਹ ਤਾਂ ਸਾਨੂੰ ਤੇ ਇਹਦੇ ਕੁੱਟ ਸੁੱਟਦੇ ਸੀ ਜੇ ਅਸੀਂ ਇਹਦੇ ਬਾਰੇ ਕੁਛ ਕਹਿੰਦੀਆਂ ਸੀ। ਉਹ ਆਖਦੇ ਹੁੰਦੇ ਸਾਡੀ ਮਾਂ ਨੂੰ ਕਿਵੇਂ ਕਹਿਣਾ। ਸਮਾਂ ਸਾ- ਬਾਪੂ ਜੀ ਸਾਡੇ ਮਗਰ ਸ- ਉਹ ਕਰਦੇ, ਉਹ ਕਹਿ ਦਿੰਦੇ ਵੀ ਕੁੜੀਆਂ ਇੰਨਾ ਕੰਮ ਕਰਦੀਆਂ, ਤੁਸੀਂ ਕਿਉਂ ਉਹ ਕਰਦੇ ਹੋ।
ਮੰਮੀ ਸ਼ੁਕਰ ਆ ਜੱਸ ਮਾੜੀ ਮੋਟੀ ਮੇਰੀ ਗੱਲ ਤਾਂ ਸੁਣਦਾ, ਇੰਨਾ ਵੀ ਨੀ ਪਿੱਛੇ ਲਾਉਂਦੀ ਦਾਦੀ। ਵੈਸੇ ਕੋਈ ਕਸਰ ਨਹੀਂ ਛੱਡਦੀ, ਭਰਦੀ ਰਹਿੰਦੀ ਉਹਨੂੰ ਬੈਠੀ।
ਆ ਪੁੱਤ ਤੇਰੀ ਦਾਦੀ ਦਾ ਹੀ ਸਭ ਕੁਛ ਕੀਤਾ ਕਰਾਇਆ, ਤੇਰੇ ਸਹੁਰੇ ਨੂੰ ਇੰਨਾ ਭਿਆਨਕ ਰੋਗ ਲੱਗਿਆ, ਪਰ ਤੇਰੀ ਦਾਦੀ ਨੇ ਉਹਦਾ ਇਲਾਜ ਨਹੀਂ ਕਰਵਾਉਣ ਦਿੱਤਾ।
ਉਹ ਹੈਂ?
ਹਾਨੀ ਸਾਰ ਨੂੰ ਕੀ ਹੋਇਆ, ਬਸ ਉਹਦਾ ਨਤੀਜਾ ਹੀ ਨਿਕਲਿਆ ਕਿ ਇੱਕ ਦਿਨ ਉਹਦੀ ਮੌਤ ਹੋ ਗਈ। ਮੇਰਾ ਪੁੱਤ ਤਾਂ ਸਾਰਾ ਉਦੋਂ ਸੱਤ ਸਾਲ ਦਾ ਸੀ, ਮੈਂ ਸੱਤ ਸਾਲ ਦੇ ਪੁੱਤ ਤੇ ਆਪਦੇ ਸਿਰ ਤੇ ਟਾਈਮ ਪਾਸ ਕੀਤਾ ਇਹਦਾ।
ਹਮ, ਸਹੀ ਗੱਲ ਹੈ ਮੰਮੀ, ਜਦ ਆਪਦੇ ਪੁੱਤ ਦੀ ਨਹੀਂ ਹੋਈ ਇਹ ਆਪਣੀ ਕੀ ਹੋਊਗੀ? ਆਪਾਂ ਤਾਂ ਕਿਹਦੇ ਵਿਚਾਰੇ ਆ।
ਉਹ ਇੰਨਾ ਕੰਮ ਕਰਦਾ ਸੀ, ਨਾ ਉਹ ਗਰਮੀ ਦੇਖਦਾ ਸੀ ਨਾ ਠੰਡ ਦੇਖਦਾ ਸੀ। ਉਹਨੇ ਆਪਦੀ ਦੇਹ ਨੂੰ ਇਹੋ ਜਿਹਾ ਰੋਗ ਲਾਇਆ ਚੰਦਰਾ, ਇਹਨੇ ਉਹਨੂੰ ਦੇਖ ਲਾ ਪੈਸਿਆਂ ਹੁੱਟੇ ਹੀ ਮਾਰਤਾ, ਇਲਾਜ ਨਹੀਂ ਉਹਦਾ ਹੋਣ ਦਿੱਤਾ ਇਹਨੇ। ਬਥੇਰਾ ਵੱਡੇ ਨੇ ਵੀ ਕਹਿਣਾ, ਤੇਰੇ ਤਾਏ ਜੀ ਨੇ, ਬਾਪੂ ਜੀ ਨੇ ਵੀ ਕਹਿਣਾ ਵੀ ਜਵਾਕ ਦਾ ਆਪਾਂ ਇਲਾਜ ਕਰਵਾ ਲਈਏ, ਪਰ ਇਹ ਕਹਿੰਦੀ ਨਹੀਂ, ਮੈਂ ਇਲਾਜ ਕਰਵਾਉਣ ਨਹੀਂ ਦਿੰਦੀ। ਤੇ
ਚੱਲ ਮੰਮੀ ਇਹ ਗੱਲਾਂ ਛੱਡ, ਮੈਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ, ਨਾ ਚਾਹ ਪੁੱਛ ਨਾ ਪਾਣੀ ਪੁੱਛ। ਆਏ ਤੈਨੂੰ ਚਾਹ ਪਾਣੀ ਕਰਕੇ ਦੇਵਾਂ।
ਚੱਲ ਕੋਈ ਨੀ ਪੁੱਤ,
ਹੋਰ ਮੈਂ ਵੀ ਆਨਸਰ ਸ਼ਿਕਾਇਤਾਂ ਲਾਉਣ ਲੱਗੀ ਦਾਦੀ ਦੀਆਂ। ਪਾਣੀ ਲਿਆਉਣੀ ਮੈਂ ਤੁਹਾਡੇ ਵਾਸਤੇ।
ਚੱਲ ਲੈ ਆ। ਕੀ ਦੱਸਾਂ ਤੈਨੂੰ ਧੀਏ, ਮੈਨੂੰ ਕਿਹੜਾ ਇਹ ਚੰਗੀ ਲੱਗਦੀ, ਧੱਕੇ ਮਾਰ ਮਾਰ ਮੈਨੂੰ ਇਹਨੇ ਘਰੋਂ ਕੱਢਿਆ ਸੀ। ਪਰ ਹੁਣ ਜੇ ਮੇਰੇ ਪੁੱਤ ਨੇ ਕੁਛ ਬਣਾ ਲਿਆ, ਹੁਣ ਫੇਰ ਮੇਰੇ ਬਾਹਰ ਗਿਆ ਕੇ ਬਹਿ ਗਈ। ਚੱਲ ਇਹਦੇ ਵਾਲੀ ਕੀ ਕਰਨੀ, ਦੇਖਾਂ ਜਾ ਕੇ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਆ, ਵਧੀਆ।
ਹੁਣ ਕਿਵੇਂ ਸੀ ਤੇਰਾ ਭਰਾ?
ਠੀਕ ਹੈ ਬੇਬੇ ਹੁਣ ਤਾਂ।
ਹਾਂ, ਲੈ ਗਈ ਤੇਰੇ?
ਹਾਂ ਹਾਂ, ਕੱਲ ਛੁੱਟੀ ਮਿਲ ਗਈ ਸੀ ਤਾਂ ਹੀ ਤਾਂ ਅੱਜ ਆ ਗਈ ਮੈਂ ਫਿਰ।
ਚੱਲ ਚੰਗਾ ਹੋ ਗਿਆ।
ਹਾਂ, ਹੋਰ ਤੂੰ ਠੀਕ ਹੈ?
ਹਾਂ, ਮੈਂ ਤਾਂ ਠੀਕ ਆਂਗੀ।
ਕਿਵੇਂ ਗੋਡੇ ਗੁੱਡੇ ਠੀਕ ਹੈ?
ਵਧ ਗਿਆ ਮੇਰੇ ਗੋਡੇ, ਮੇਰੇ ਗੋਡਿਆਂ ਨੂੰ ਕੀ ਹੋਏਗਾ?
ਚੱਲ ਵਧੀਆ, ਚੰਗੀ ਗੱਲ ਆ, ਵਧੀਆ ਹੀ ਹੋਣ।
ਹਾਂ, ਤੇ ਨਾਲੇ ਮੈਂ ਤੈਨੂੰ ਐ ਕਹਿੰਦੀ, ਇੰਨੇ ਦਿਨ ਨਹੀਂ ਰਹੀਦਾ ਹੁੰਦਾ। ਕਾਹ ਦਿਨ ਹੋ ਗਏ ਤੈਨੂੰ ਘਰੋਂ ਗਈ ਨੂੰ, ਘਰੇ ਤੇਰੇ ਨਵੀਂ ਨਵੇਲੀ ਬਹੂ ਆਈ ਹੈਗੀ।
ਚੱਲ ਕੋਈ ਨਹੀਂ ਬੇਬੇ, ਅਸੀਂ ਕਿਹੜਾ ਫਿਰ ਇੱਥੇ ਗਾਹਾਂ ਮੈਸਾਂ ਸਾਂਭਣੀਆਂ, ਦੋ ਰੋਟੀਆਂ ਹੀ ਆ, ਬਹੂ ਲਾ ਲੈਂਦੀ ਸੀਗੀ। ਬਾਕੀ ਹੁਣ ਫਿਰ ਜੇ ਬਹੂ ਦੇ ਸਿਰ ਤੇ ਹੀ ਛੱਡ ਕੇ ਵਗ ਗਈ ਨਾ, ਜਦੋਂ ਆਪਦਾ ਭੈਣ ਭਰਾ ਢਿੱਲਾ ਹੋਵੇ ਫਿਰ ਬੇਬੇ ਰਹਿਣਾ ਵੀ ਪੈਂਦਾ।
ਨਾ ਜੇ ਮੈਂ ਨਾ ਮੈਸਾਂ ਹੁਣ ਫਿਰ ਘਰੇ ਨਾ ਵੜੇ।
ਘਰੇ ਵੜਨ ਦਾ ਨਹੀਂ ਹੈਗਾ ਬੇਬੇ, ਵੀ ਹੁਣ ਜਦੋਂ ਵਿਚਾਰਾ ਬਾਈ ਬਿਮਾਰ ਸੀਗਾ, ਫਿਰ ਹੁਣ ਹਸਪਤਾਲ 'ਚ ਮੈਨੂੰ ਰਹਿਣਾ ਹੀ ਪਿਆ। ਹੁਣ ਉਹ ਮਾਂ ਪੁੱਤ ਇਕੱਲੇ ਕੀ ਕਰਦੇ?
ਨਾ ਤੇ ਉਹਦੀ ਨੂੰਹ ਨਹੀਂ ਸਾਂਭਦੀ ਉਹਨੂੰ?
ਬੇਬੇ ਨੂੰਹ ਗਈ ਹੋਈ ਹੈ ਪੇਕੇ।
ਉਹ ਘਰੇ ਬਿਮਾਰ ਪਿਆਗਾ, ਗਾਹਾਂ ਬਹੂ ਆ ਕੇ ਪੇਕੀ ਗਈ ਆ ਤੇ ਮੈਂ ਆ ਕੇ ਭਰਾ ਨੂੰ ਸਾਂਭਣ ਗਈ ਹੈਗੀ।
ਬੇਬੇ ਨੂੰਹ ਸਹੁਰੇ ਨੂੰ ਭਲਾ ਉਹ ਕਿਵੇਂ ਸਾਂਭਦੀ, ਬਹੂ ਨੂੰ ਜਾਪਾ ਕਰਨ ਗਈ ਹੋਈ ਹੈਗੀ।
ਅੱਛਾ, ਜਾਪਾ ਕਰਨ ਗਈ ਹੋਈ ਹੈ ਬਹੂ, ਤੇ ਫਿਰ ਕੋਈ ਕੰਮ ਵਾਲੀ ਰੱਖ ਲੈਂਦੇ ਤੁਸੀਂ।
ਬੇਬੇ ਕੰਮ ਵਾਲੀ ਵੀ ਲਾਈ ਹੋਈ ਉਹਨਾਂ ਨੇ, ਫਿਰ ਹੁਣ ਹਸਪਤਾਲ 'ਚ ਵੀ ਤਾਂ ਬਹਿਣਾ ਹੀ ਸੀ ਕੋਲੇ, ਘਰੇ ਮਾਲ ਪਸ਼ੂ ਆ, ਹੁਣ ਬਹੂ ਨੇ ਧਾਰਾਂ ਡੋਕੇ ਵੀ ਚੋਣੇ ਸੀਗੇ। ਐਂ ਫਿਰ ਆ ਨਾ ਹੀ ਆਪਦਾ ਭੈਣ ਭਰਾ ਐਂ ਜੇ ਛੱਡਿਆ ਜਾਵੇ, ਇੱਕ ਭਰਾ ਹੈ ਮੇਰੇ ਕੀ ਬਾਹਲੇ ਹੈਗੇ।
ਤੇ ਆ ਘਰੇ ਤੂੰ ਬਹੂ ਨੂੰ ਛੱਡ ਗਈ ਕੱਲੀ ਨੂੰ, ਇਹ ਪੁੱਛਦੀ ਨਹੀਂ ਦੱਸਦੀ ਨੀ ਗੀ, ਤੇ ਐਂ ਕਾਲਜਾਂ ਚ ਕੱਲੀ ਤੁਰੀ ਫਿਰਦੀ ਹੈਗੀ। ਕੁੜੇ ਇਹ ਤੂੰ ਮਾੜਾ ਮੋਟਾ ਤਾਂ ਇਹਨੂੰ ਰੋਕ ਭਾਈ।
ਬੇਬੇ ਕਾਲਜਾਂ 'ਚ ਕੱਲੀਆਂ ਹੀ ਜਾਂਦੀਆਂ ਹੁੰਦੀਆਂ, ਹੋਰ ਕਾਲਜ 'ਚ ਘਰ ਦਾ ਪਰਿਵਾਰ ਥੋੜੀ ਨਾਲ ਜਾਂਦਾ ਹੁੰਦਾ।
ਐਂ ਤਾਂ ਮੈਨੂੰ ਵੀ ਪਤਾਗਾ, ਫਿਰ ਮੁੰਡਾ ਛੱਡ ਕੇ ਆਵੇ ਇਹਨੂੰ, ਮੁੰਡਾ ਲੈ ਕੇ ਆਵੇ। ਮੁੰਡੇ ਨੂੰ ਤਾਂ ਕੁਛ ਦੱਸਦੀ ਆ ਤੇ ਆਪ ਕੀ ਕਰਦੀ ਤੁਰੀ ਫਿਰਦੀ ਰਹਿੰਦੀ ਆ, ਮੈਨੂੰ ਉਹ ਲੈ ਗਿਆ ਛੱਡਣ, ਮੈਨੂੰ ਉਹ ਲੈ ਗਿਆ ਛੱਡਣ, ਆਈ ਨਹੀਂ ਲੋਟ ਆਉਂਦਾਗਾ। ਤੂੰ ਮਾੜਾ ਮੋਟਾ ਮੈਨੂੰ ਸਮਝਾ ਬਹੂ ਨੂੰ।
ਚੱਲ ਚੱਲ ਕੋਈ ਨਹੀਂ ਬੇਬੇ, ਮੈਂ ਕਹਿ ਦੂੰਗੀ।
ਨਾਲੇ ਇੰਨੇ ਇੰਨੇ ਦਿਨ ਨੀ ਪੇਕੀ ਜਾ ਕੇ ਬੈਠੀ ਦਾ ਹੁੰਦਾ, ਢਿੱਲ ਮਿੱਸ ਕਿਹਦੇ ਨਹੀਂ ਆਉਂਦੀਗੀ, ਸਭ ਦੇ ਘਰੇ ਢਿੱਲਾ ਮਿੱਸਾ ਹੁੰਦੀਆਂ ਗਾ, ਮਾੜੀ ਮਾੜੀ ਢਿੱਲ ਮਿੱਸ ਤੇ ਨਹੀਂ ਭੱਜੀਦਾ ਹੁੰਦਾਗਾ। ਸਿਰ ਦੁਖਣ ਲੱਗ ਗਿਆ ਤਾਂ ਵੀ ਬਾਗੀ, ਜੇ ਢਿੱਡ ਦੁਖਣ ਲੱਗ ਗਿਆ ਤਾਂ ਵੀ ਬਾਗੀ।
ਚੱਲ
ਤੂੰ ਆਪਦਾ ਘਰ ਸਾਂਭ।
ਸਾਂਭੇ ਹੀ ਹੈ ਬੇਬੇ, ਕਿਧਰੇ ਨਹੀਂ ਮੇਰਾ ਘਰ ਮੇਰੇ ਮਗਰ ਜਾਂਦਾ, ਸਾਰਾ ਕੁਝ ਸੈੱਟ ਹੈ। ਤੇ ਫਿਰ ਜਾਣਾ ਆਉਣਾ ਤਾਂ ਪੈਂਦਾ ਹੀ ਹੈ, ਜੇ ਦੁੱਖ ਦੇ ਸੁੱਖ ਦੇ ਨਾਲ ਜਾਵਾਂਗੇ ਭੈਣ ਭਰਾ ਦੇ, ਹੋਰ ਕਦੋਂ ਜਾਵਾਂਗੇ। ਜੱਸ ਕਿੱਥੇ ਹੈਗਾ ਨਾਲੇ?
ਇੱਥੇ ਜਾ ਹੋਊਗਾ, ਬੋਲ ਮਾਰ ਉਹਨੂੰ।
ਵੇ ਜੱਸ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਕਿਵੇਂ ਪੁੱਤ?
ਹੋਰ ਠੀਕ ਹੋ?
ਹਾਂ ਠੀਕ ਹੈ, ਵਧੀਆ। ਹੋਰ
ਨਾ ਤੁਸੀਂ ਮੈਨੂੰ ਫੋਨ ਤਾਂ ਕਰ ਦਿੰਦੇ ਵੀ ਤੁਸੀਂ ਆਉਣਾ ਸੀ, ਮੈਂ ਲੈ ਆਉਂਦਾ ਤੁਹਾਨੂੰ।
ਇੱਥੇ ਬੈਠ, ਕੋਈ ਨਹੀਂ।
ਬਹਿ ਜਾਂਦਾ ਮੈਂ ਤਾਂ। ਨਾ ਤੁਸੀਂ ਮੈਨੂੰ ਦੱਸ ਤਾਂ ਦਿੰਦੇ।
ਵੇ ਉਰੇ ਨੂੰ ਹੋ ਜਾਣਾ ਮੇਰੇ ਕੋਲੇ ਨੂੰ, ਬਥੇਰੇ ਦਿਨ ਹੋ ਗਏ ਕੱਲਾ ਛੱਡੇ ਨੂੰ ਮੇਰੇ ਪੁੱਤ ਨੂੰ।
ਲੈ ਲੈ, ਨਾ ਮੈਂ ਮੈਨੂੰ ਦੱਸਿਆ ਕਿਉਂ ਨਹੀਂ ਹੈਗਾ?
ਤਾਂ ਹੀ ਸਹੀ ਆ ਗਈ ਕੱਲਾ ਛੱਡੇ ਨੂੰ।
ਉਹ ਛੱਡੋ ਤੁਸੀਂ, ਤੁਸੀਂ ਦੱਸੋ ਤਾਂ ਸਹੀ ਮੈਨੂੰ ਫੋਨ ਕਿਉਂ ਨਹੀਂ ਕੀਤਾ?
ਮੈਂ ਨਾ ਤੇਰਾ ਫੋਨ ਲਵਾਇਆ ਸੀਗਾ, ਉਹ ਮੁੰਡਾ ਟੱਕਰਿਆ ਸੀ ਮੈਨੂੰ ਉਹ ਪਰਲੀ ਗਲੀ ਵਾਲਾ ਦਾ, ਤੇਰਾ ਨੰਬਰ ਨੰਬਰ ਪਤਾ ਨਹੀਂ ਤਾਂ ਲੱਗਿਆ ਨਹੀਂ ਪਈ, ਪਤਾ ਨਹੀਂ ਉਹਨੇ ਜਾਣ ਕੇ ਨਹੀਂ ਲਾਇਆ।
ਫਿਰ?
ਫਿਰ ਮੈਂ ਤੁਰੀ ਆਈ, ਫਿਰ ਗਾਹਾਂ ਇੱਥੇ ਆਟੋ ਮਿਲ ਗਿਆ, ਮੈਂ ਆਟੋ ਤੇ ਚੜ੍ਹੀ, ਮੈਂ ਕਿਹਾ ਚੱਲ ਕੋਈ ਨਹੀਂ।
ਉਹ ਚੱਲ ਹੋਰ ਠੀਕ ਸੀ ਉੱਥੇ ਮਾਮੇ ਵਰਗਾ ਹੁਣ ਠੀਕ ਆ?
ਹਾਂ ਹੁਣ ਤਾਂ ਠੀਕ ਹੈ, ਛੁੱਟੀ ਦਵਾ ਜਾਂਦੀ ਤੇ ਕੱਲ ਘਰੇ ਛੱਡ ਆਂਦਾ।
ਚੱਲ ਚੱਲ ਵਧੀਆ ਫਿਰ ਤਾਂ।
ਇਹ ਬੇਲੀ ਘਰੋਂ ਫ੍ਰੀ ਸੀ ਨਾ ਫਿਰ।
ਤੇ ਤੂੰ
ਦਾਦੀ ਹੁਣ ਜਦੋਂ ਮਾਮਾ ਢਿੱਲਾ ਸੀ ਫਿਰ ਜਾਣਾ ਹੀ ਸੀ ਮੰਮੀ ਨੇ ਤਾਂ।
ਮੰਮੀ ਨੇ ਤਾਂ ਜਾਣਾ ਸੀ ਪੁੱਤ, ਇੱਕ ਅੱਧਾ ਦਿਨ ਹੁੰਦਾਗਾ, ਐ ਥੋੜਾ ਵੀ ਉੱਥੇ ਹੀ ਤਾਂ ਘਰ ਪਾ ਕੇ ਬਹਿ ਜਾਓ।
ਮਾਂ ਕੋਈ ਨਹੀਂ, ਸੁੱਖ ਵੇਲੇ ਭਾਵੇਂ ਨਾ ਜਾਓ, ਦੁੱਖ ਵੇਲੇ ਤਾਂ ਅਗਲੇ ਦੇ ਜਾਣਾ ਪੈਂਦਾ।
ਕੋਈ ਨੀ ਕਿਸੇ ਨੂੰ ਯਾਦ ਰੱਖਦਾਗਾ, ਨਾ ਸੁੱਖ ਵੇਲੇ ਯਾਦ ਰੱਖੇ ਅਗਲਾ, ਨਾ ਢਿੱਲ ਮਿਸ ਵੇਲੇ ਕਰੇ।
ਲੈ ਆਪਾਂ ਨੂੰ ਨੇੜੇ ਹੀ ਮਾਮੇ ਕੇ ਨੇ, ਹੋਰ ਕੌਣ ਆਪਣੇ ਇੰਨਾ ਆਉਂਦਾ ਜਾਂਦਾ, ਉਹੀ ਤਾਂ ਇੱਕ ਆਉਂਦੇ ਜਾਂਦੇ ਆ ਆਪਣੇ।
ਆਹੋ ਆਉਂਦੇ ਜਾਂਦੇ ਤੰਗ ਰੋਜ਼ ਤੁਹਾਡੇ ਬਾਹਰ ਚ ਬੋਈਏ ਆਉਂਦੇ ਆ ਨਾ।
ਆ ਤਾਂ ਜਾਂਦੇ ਆ, ਹੋਰ ਤਾਂ ਕੋਈ ਇੰਨਾ ਵੀ ਨਹੀਂ ਆਉਂਦਾ ਜਿੰਨਾ ਉਹ ਆਉਂਦੇ ਆ।
ਹੂੰ, ਕਿਤੇ ਲੋੜ ਹੀ ਨਹੀਂ ਖੜੇ, ਕਿਤੇ ਦੀਵਾਲੀ ਨਹੀਂ ਖੜੇ, ਆ ਢਿੱਲਾ ਮਿੱਸਾਂ ਵੇਲੇ ਇਹਨੂੰ ਸੱਦ ਲੈਂਦੇ ਆ, ਜਦੋਂ ਉਹੀ ਗੱਲ ਗੂੰ ਮੂੰਹ ਤੇ ਤਬਾਉਣਾ ਹੁੰਦਾ ਇਹ ਤੋਂ।
ਦਾਦੀ ਜਿੰਨਾ ਮਰਜ਼ੀ ਕਰ ਲੈਣ ਮਾਮੇ ਕੇ, ਤੂੰ ਤਾਂ ਉਹਨਾਂ ਨੂੰ ਸਾਈਡ ਲੈਣੀ ਨਹੀਂ ਕਦੇ।
ਆਹੋ ਲੈਣੀ ਨੀ, ਤੂੰ ਵੀ ਮਾਂ ਮਾਂ ਵਰਗਾ ਹੋ ਗਿਆ।
ਮਾਂ ਵਰਗਾ ਨਹੀਂ ਹੋ ਗਿਆ ਮੈਂ, ਸੱਚ ਸੱਚ ਬੋਲ ਰਿਹਾ।
ਦਾਦੀ ਸਹੀ ਤਾਂ ਕਹੀ ਨਾ ਜੱਸ, ਨਾਲੇ ਫੇਰ ਕਿਉਂ ਜੇ ਮੰਮੀ ਭੱਗ ਗਏ, ਇੱਥੇ ਅਸੀਂ ਹੈਗੇ ਤਾਂ ਸੀਗੇ ਘਰੇ।
ਬਹਿ ਜਾ ਬਹਿ ਜਾ ਤੂੰ ਵੀ।
ਲੈ
ਹੈਗੀ ਸੀ ਮੰਮੀ ਘਰੇ, ਨਾਲੇ ਮੈਂ ਘਰੇ ਸੀਗੀ, ਤੇ ਤਾਂ ਬਹੁਤ ਨਸ਼ਾ ਗਈ ਘਰੇ।
ਆਪਣੇ ਤਾਂ ਕੱਲੀ ਦਾਦੀ ਹਿਟਲਰ ਬਣੀ ਬੈਠੀ ਹੈ।
ਬਸ ਇਹੀ ਹੈ ਆਪਣੇ ਤਾਂ, ਨਾਲੇ ਜਿੰਨਾ ਉਹਨਾਂ ਨੇ ਸਾਥ ਦਿੱਤਾ ਨਾ ਉਹਨਾਂ ਤਾਂ ਕਿਸੇ ਨੇ ਆਪਣਾ ਸਾਥ ਨਹੀਂ ਦਿੱਤਾਗਾ। ਉਸ ਉਹਨਾਂ ਨੇ ਮੇਰੇ ਜਵਾਕ ਦੇ ਮੋਢੇ ਤੇ ਹੱਥ ਧਰਿਆ, ਫੇਰ ਹੀ ਸੱਤ ਸਾਲ ਦੇ ਨੂੰ ਪਾਲਿਆ ਮੈਂ, ਐਂ ਕਿੱਥੇ ਉਹ ਹੁੰਦਾ ਸੀ।
ਹੂੰ, ਕਿੱਡੀ ਤਾਕੜੀ ਨਾਨਕ ਛੱਕ ਭਰ ਕੇ ਗਏ ਸੀ ਤੇਰੇ ਪੁੱਤ ਦੀ ਹਨਾ।
ਬੇਬੇ ਜਿਹੇ ਜਿਹਾ ਵਿਆਹ ਕਰਿਆ ਨਾ ਮੈਂ, ਜਿਹੇ ਜਿਹਾ ਇਕੱਠ ਵੱਠ ਕਰਿਆ, ਉਹੋ ਜਿਹਾ ਸਭ ਕੁਝ ਕਰ ਗਏ। ਸਿਉਣੇ ਦਾ ਸੈੱਟ ਮੇਰੀ ਨੂੰਹ ਨੂੰ ਪਾ ਗਏ, ਮੈਂ ਕਿੱਥੋਂ ਕਰਾ ਲੈਂਦੀ ਸਿਉਣੇ ਦਾ ਸੈੱਟ?
ਉਹ ਸਿਉਣੇ ਦਾ ਸੱਟ ਪਾ ਗਏ ਉਹ ਗਾਂ ਦੀਂਦੇ ਆ ਮੈਨੂੰ ਪਾਉਣ ਵਾਲੇ ਉਹ।
ਨਾਲੇ ਦਾਦੀ ਦਾ- ਦਾਦੀ ਜਦੋਂ ਮੇਰੀਆਂ ਸਕੂਲ 'ਚ ਫੀਸਾਂ ਨਹੀਂ ਸੀ ਭਰੀਆਂ ਜਾਂਦੀਆਂ ਨਾ, ਉਦੋਂ ਮਾਮਾ ਬਿਨਾਂ ਦੱਸੇ ਫੀਸਾਂ ਭਰ ਕੇ ਆਉਂਦਾ ਸੀ ਮੇਰੀਆਂ।
ਹੂੰ,
ਉਹ ਤਾਂ
ਹੋਰ ਮਾ ਮਾਮੇ ਨੂੰ ਜਹਾਜ਼ ਤੇ ਚੜਾ ਦੇ ਤੂੰ, ਮਾਮਾ ਭਰਦਾ ਸੀ ਫੀਸਾਂ ਤੇਰੀਆਂ, ਤੇ ਤੇਰੇ ਪਿਓ ਦੀ ਕਮਾਈ ਕਿੱਧਰ ਗਈ? ਨਾ ਅਸੀਂ ਐਵੇਂ ਰਹਿ ਗਏ ਕੰਮ ਕਰਦੇ ਇੱਥੇ। ਮਾਮੇ ਵਰਗਿਆਂ ਨੇ ਪੜਾਤਾ ਇਹ, ਤਾਂ ਹੀ ਮਾਮੇ ਨੇ ਲਾਤਾ ਤੈਨੂੰ, ਮੈਨੂੰ ਲੱਗਦਾ ਬਾਹਲਾ।
ਮੈਂ ਮੈਥੋਂ ਤਾਂ ਤੁਹਾਡੇ ਨਾਲ ਜਿੱਦਿਆ ਨਹੀਂ ਜਾਂਦਾ, ਮੈਂ ਤਾਂ ਗਲਤੀ ਕਰ ਲਈ ਇੱਥੇ ਆ ਕੇ।
ਹਾਂ, ਨੌਕਰੀ ਵੀ ਤੇਰੇ ਮਾਮਾ ਲਾਊਗਾ ਤੈਨੂੰ।
ਚੱਲ ਪੁੱਤ ਮੈਂ ਮੈਂ ਵੀ ਉੱਥੇ ਜ- ਆਉਣੀ ਹੈ, ਮੈਂ ਵੀ ਜੱਸ ਕੋਲ ਜਾਂਦੀ ਹਾਂ। ਹਰਪ੍ਰੀਤ ਉੱਥੇ ਹੀ ਚਾਹ ਲਿਆਈ
ਹਾਂ ਕੋਈ ਨਾ, ਮੈਂ ਚਾਹ ਲੈ ਕੇ ਆਉਣੀ।
ਕਰ ਲਾ ਚੁਗਲੀਆਂ।
ਆ ਜਾ।
ਦਾਦੀ ਕਿਉਂ ਇੰਨਾ ਬੋਲਦੀ ਹੁੰਦੀ ਬਿਨਾਂ ਗੱਲ ਤੋਂ? ਹੁਣ ਮੰਮੀ ਆ ਕੇ ਤਾਂ ਬੈਠੇ ਆ, ਕਿਤੇ ਤੂੰ ਹਾਲ ਚਾਲ ਪੁੱਛ।
ਹਾਂ ਸਿਆਲ ਉਹਦੇ ਪੁੱਛੇ ਹੀ ਆਗੇ, ਕੁਛ ਨਹੀਂ ਸੀ ਹੋਇਆ ਇਹਦੇ ਭਰਾ ਨੂੰ, ਮਾੜਾ ਜਿਹਾ ਬਸ ਢਿੱਲਾ ਸੀਗਾ ਤੇ ਚੱਕ ਕੇ ਉੱਥੇ ਬੂਥ ਵਗ ਗਈ। ਤੇ ਮੈਂ ਕਹਿੰਦੀ ਜਦੋਂ ਇਹਦਾ ਵਿਆਹ ਸੀ ਜੱਸ ਦਾ, ਉਦੋਂ ਉਹ ਕੀ ਦੇ ਕੇ ਗਏ ਆ ਹੈਂ? ਜਦੋਂ ਮੁੰਡੇ ਨੂੰ ਚੌਂਕੂ ਲਾਉਣਾ ਸੀ ਉਹ ਤਾਂ ਡਿੱਕੀ ਗਏ, ਅੱਧੀ ਰਾਤ ਕਰਾਤੀ ਉਹਨਾਂ ਨੇ।
ਕੋਈ
ਮਾਰਦੀਆਂ ਬੜਿਆਂਆਂ ਭਰਾਵਾਂ ਦੀਆਂ ਇਹ।
ਚੱਲ ਕੋਈ ਨਾ ਦਾਦੀ, ਹੁਣ ਉਹ ਗੱਲਾਂ ਕਾਹਨੂੰ ਕਰਨੀਆਂ, ਹੋ ਗਿਆ ਹਵਾ ਜੋ ਕੁਝ ਹੋਣਾ ਸੀਗਾ। ਚਾਹ ਲਿਆਉਣੀ ਮੈਂ, ਪੀਓਗੇ ਚਾਹ ਤੁਸੀਂ?
ਜਾ ਉਸ ਨੂੰ ਪਿਆ ਦੇ, ਮੈਂ ਤਾਂ ਪੀ ਲਈ ਚਾਹ।
ਕੋਈ ਨਾ, ਐਵੇਂ ਗੁੱਸੇ ਕਾਹਨੂੰ ਹੁੰਦੀ ਆ?
ਤੇਰੀ ਸੱਸ ਨੂੰ ਪਿਆ ਦੇ। ਆਈ ਹੈਗੀ ਜਿਹੜੀ ਥੱਕੀ ਚੁੱਕੀ ਉੱਥੋਂ ਕੰਮਾਂ ਦੀ, ਉਹਨਾਂ ਦਾ ਆਈ ਹੈਗੀ ਗੋਲੇ ਧੰਦੇ ਕਰ ਕਰਕੇ, ਹੁਣ ਆਖੂਗੀ ਮੈਂ ਥੱਕ ਗਈ, ਮੈਂ ਢਿੱਲੀ ਹੋ ਗਈ, ਮੈਂ ਐ ਹੋ ਗਈ, ਉਹਨਾਂ ਦਾ ਆਈ ਹੈਗੀ ਤੰਦ ਪਿੱਟ ਕੇ।
ਹੈਲੋ।
ਹੈਲੋ,
ਹਾਂਜੀ, ਕਿਵੇਂ ਹੋ ਪੀਤੂ ਮੇਰੀ ਬੁਗਰੀ?
ਕਿਵੇਂ ਹੋ? ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਹੈ,
ਤੁਸੀਂ ਦੱਸੋ ਕਿਵੇਂ ਹੋ? ਹਾਂ, ਮੈਂ ਤਾਂ ਠੀਕ ਹਾਂ ਜੀ।
ਮੈਂ ਵੀ ਠੀਕ ਆ। ਮੇਰੀ ਗੱਲ ਸੁਣ,
ਹਾਂਜੀ, ਦੱਸੋ।
ਤੂੰ ਨਾ ਅੱਜ ਕਾਲਜ ਆਏਂਗਾ ਨਾ,
ਹਾਂਜੀ।
ਸੂਟ ਨਾ ਪਾ ਕੇ ਆਈ ਯਾਰ, ਸੂਟ ਮੈਂ ਬਾਹਲੇ ਦੇਖ ਲਏ ਤੇਰੇ, ਅੱਜ ਮੈਂ ਤੈਨੂੰ ਜੀਨ 'ਚ ਦੇਖਣਾ। ਮੈਂ ਸੋਹਣੀ ਜੀਨ ਜੂਨ ਪਾ ਕੇ ਆਈ, ਟੌਪ ਦੀ ਵਧੀਆ ਮਾਡਰਨ ਕੁੜੀ ਬਣ ਕੇ ਆਈ, ਤੇ ਆਪਾਂ ਕਿਤੇ ਜਾਣਾ ਜ਼ਰੂਰੀ।
ਉਹ ਉਹ ਅੱਛਾ ਜੀ।
ਉਹ ਹਾਂਜੀ
ਹਮ, ਹੁਣ ਮੈਂ ਅੱਛਾ, ਹੁਣ ਤੁਹਾਨੂੰ ਸੂਟਾਂ 'ਚ ਮੈਂ ਸੋਹਣੀ ਨਹੀਂ ਲੱਗਦੀ?
ਠੀਕ ਹੈ। ਓਏ ਸੋਹਣੀ ਤਾਂ ਤੂੰ ਮੈਨੂੰ ਹੀ ਲੱਗਦੀ ਆ, ਤੂੰ ਸਮਝਦੀ ਕਾਹਤੋਂ ਨਹੀਂ? ਬਸ ਅੱਜ ਮੇਰੀ ਰੀਝ ਆ ਵੀ ਮੈਂ ਤੈਨੂੰ ਜੀਨ 'ਚ ਦੇਖਾਂ।
ਠੀਕ ਹੈ ਜੀ, ਇਹ ਵੀ ਪੂਰੀ ਕਰ ਦਾਂਗੇ ਤੁਹਾਡੀ ਰੀਝ ਫਿਰ।
Thank you ਜੀ ਸਾਡੀਆਂ ਰੀਝਾਂ ਪੂਰੀਆਂ ਕਰਨ ਵਾਸਤੇ। ਮੇਰੀ ਰੀਝ ਤਾਂ ਵੈਸੇ ਇਹੀ ਹੈ ਵੀ ਮੈਂ ਤੈਨੂੰ ਵਿਆਹ ਕੇ ਲਿਆਵਾਂ ਬਸ ਯਾਰ।
ਮੈਨੂੰ ਵੀ ਉਸ ਦਿਨ ਦਾ ਵੇਟ ਹੈ ਜੀ, ਜਦੋਂ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਜਾਓਗੇ ਤੇ ਕਦੋਂ ਉਹਨਾਂ ਤੋਂ ਖਹਿੜਾ ਛੁਡਾਓਗੇ।
ਫਿਰ ਤੁਸੀਂ ਪਹਿਲਾਂ ਮੇਰੇ ਬੁੱਗੇ ਪਹਿਲਾਂ ਤਲਾਕ ਤਾਂ ਲੈ ਲਾ।
ਹਮ, ਤਲਾਕ ਤਾਂ ਮੈਂ ਫੇਰ ਹੀ ਲਵਾਂ ਜੇ ਤੁਸੀਂ ਕੁਝ ਕਰਨ ਲੱਗੋਗੇ, ਕੰਮ ਕਾਰ ਕਰੋ, ਗੱਲਬਾਤ ਕਰੋ ਘਰੇ, ਫੇਰ ਹੀ ਤਲਾਕ ਲਵਾਂ। ਮੈਂ ਤਲਾਕ ਲੈ ਕੇ ਬਹਿ ਜਾ? ਹਾਂ, ਉਧਰੋਂ ਵੀਰਾ ਵੀ ਨਾ ਮੈਨੂੰ ਘਰੇ ਵਾੜੇ।
ਚੱਲ ਮੇਰੀ ਗੱਲ ਸੁਣ, ਮੇਰਾ ਲੜਨ ਦਾ ਮੂਡ ਨਹੀਂ ਮੂਡ ਨਹੀਂ ਅੱਜ, ਮੈਂ ਫੁੱਲ ਰੋਮਾਂਟਿਕ ਹਾਂ ਅੱਜ। ਮੇਰੀ ਗੱਲ ਸੁਣ, ਤੁਸੀਂ ਮੇਰੇ ਬਸ ਜੀਨ ਪਾ ਕੇ ਆ ਜਾਓ, ਠੀਕ ਹੈ? ਤੇ ਆਪਾਂ ਮਿਲਦੇ ਹਾਂ ਜਲਦੀ, ਠੀਕ ਹੈ? Okay bye, love you.
ਉਹ ਤਾਂ ਠੀਕ ਹੈ, ਗੱਲ ਤਾਂ ਸੁਣ ਲਓ।
ਹਾਂਜੀ ਦੱਸੋ।
ਕਾਲਜ ਜਾਓਗੇ ਨਾ ਤੁਸੀਂ?
ਹਾਂਜੀ, ਤੁਹਾਡੇ ਨਾਲ ਹੀ ਜਾਊਂਗਾ।
ਤੇ ਵੈਸੇ ਆਪਾਂ ਕਿੱਥੇ ਜਾਣਾ ਅੱਜ?
ਤੁਹਾਨੂੰ ਦੱਸੂਗਾ ਮੈਂ, ਤੁਸੀਂ ਆ ਤਾਂ ਜਾਓ ਪਹਿਲਾਂ।
ਹਾਂ, ਠੀਕ ਹੈ।
ਆਪਾਂ ਫਿਲਮ ਦਾ ਪਲਾਨ ਬਣਾਈਏ, ਤੂੰ ਆ ਜਾ। ਚੱਲ ਯਾਰ, ਮੈਂ ਤੈਨੂੰ ਆ ਕੇ ਦੱਸ।
ਓਕੇ, ਨਾਲੇ ਮੇਰੀ ਗੱਲ ਸੁਣ ਲਓ, ਛੇਤੀ ਤੋਂ ਛੇਤੀ ਆਦਾ ਕੰਮ ਕਾਰ ਕਰੋ ਤੇ ਮੇਰੇ ਨਾਲ ਵਿਆਹ ਕਰਵਾਓ ਤੇ ਘਰੇ ਗੱਲ ਕਰ ਲਓ ਪਹਿਲਾਂ ਹੀ।
ਹਾਂਜੀ ਹਾਂਜੀ ਹਾਂਜੀ, ਓਕੇ
ਹੂੰ, ਚਲੋ ਮਿਲਦੇ ਹਾਂ, ਠੀਕ ਹੈ।
ਓਕੇ ਬਾਏ, ਚਲੋ ਠੀਕ ਹੈ, ਲਵ you,
okay okay ਜੀ, ਚਲੋ ਠੀਕ ਹੈ।
okay bye.
ਆ ਦੁੱਧ ਤਾਂ ਹੋ ਗਿਆ ਗਰਮ, ਚੱਲ ਜਦੋਂ ਠਰ ਗਿਆ ਤਾਂ ਫਰਿੱਜ 'ਚ ਧਰ ਦੂੰਗੀ, ਨਾਲੇ ਮਲਾਈ ਜੀ ਲਾ ਦੂੰਗੀ। ਹੁਣ ਗੈਸ ਜਾਂ ਸਾਫ਼ ਕਰਕੇ ਕਣਸ ਕੁਣਸ ਤੇ ਲੀਰ ਮਾਰ। ਕਰਦੀ ਤਾਂ ਰਹੀ ਹੈ ਪਰ ਮੇਰੇ ਮਗਰੋਂ ਕੰਮ ਉਹੀ ਜਿਹੀ ਗੱਲ ਨਹੀਂ ਬਣਦੀ ਜੇ ਜੇ ਮੈਂ ਆਪ ਸਫਾਈਆਂ ਕਰਦੀ ਸੀ ਘਰੇ।
ਮੰਮੀ,
ਹਾਂ ਪੁੱਤ।
ਮੈਂ ਕਾਲਜ ਜਾਣੀ ਆ।
ਹਾਂ ਵਗ ਜਾ ਪੁੱਤ, ਰੋਟੀ ਖਾ ਲਈ ਸੀ?
ਹਾਂਜੀ ਮੰਮੀ।
ਚੱਲ ਵਗ ਜਾ, ਲੇਟ ਨਾ ਹੋ ਜੀ ਫਿਰ।
ਹਾਂਜੀ ਹਾਂਜੀ।
ਕੁੜੇ ਉਰੇ ਮੁੜ ਵੀਰ, ਹੁਣ ਤੂੰ ਕਿੱਥੇ ਚੱਲੀ ਆ?
ਮੈਂ ਕਾਲਜ ਚੱਲੀ ਆ।
ਕਾਲਜ ਚੱਲੀ ਆਂਗੀ?
ਹਾਂ।
ਤੇ ਆਏ ਬਣ ਕੇ ਜਾਨੀ ਆ ਤੂੰ ਹੈ?
ਨਾ ਇਹ ਬਣ ਕੇ ਜਾਣ ਨੂੰ ਕੀ ਹੋ ਗਿਆ?
ਆ ਜਿੰਨਾ ਜੁੰਨਾ ਜੀਆਂ ਪੁੱਤ ਨਹੀਂ ਪਾਈਦੀਆਂ ਹੁੰਦੀਆਂ, ਤੂੰ ਇਸ ਘਰ ਦੀ ਨੂੰਹ ਆਗੀ, ਨੂੰਹ ਬਣ ਕੇ ਰਿਹਾ ਕਰ। ਇਹ ਜੇ ਤਾਂ ਨਾ ਕੁੜੀਆਂ ਪਾਉਂਦੀਆਂ ਨਹੀਂ ਹੁੰਦੀਆਂ,
ਚੱਲ ਹੁਣ ਜਵਾਕੜੀ ਨੂੰ ਫਿਕਰ ਤਾਂ ਹੈ ਨਹੀਂ ਨਾ ਮੇਰੇ ਸਿਰ ਤੇ ਜਦੋਂ ਜਾਣਾ ਉਹਨੇ, ਨਹੀਂ ਕਿੱਥੇ ਸਾਰਾ ਕੰਮ ਕਰਨਾ ਪੈਂਦਾ ਸੀ ਆਪ ਨੂੰ। ਆਹ ਕੀ ਰੌਲਾ ਜਿਹਾ ਪੈ ਗਿਆ ਬਾਹਰ ਦੇਖਾਂ।
ਤੂੰ ਪਾਈ ਫਿਰਦੀ ਆ ਇਹ।
ਬੇਬੇ, ਕਾਲਜ 'ਚ ਨਾ ਸਾਡੇ ਸਾਰੇ ਇਹੋ ਜਿਹੇ ਕੱਪੜੇ ਪਾਉਂਦੇ, ਫਿਰ ਕਿਉਂਕਿ ਜੇ ਮੈਂ ਪਾ ਲਏ ਤਾਂ ਮੈਂ ਰੋਜ਼ ਹੀ ਸੂਟ ਪਾ ਕੇ ਜਾਂਦੀ ਆ।
ਨਾ ਤਾਂ ਕਿਸੇ ਦੀ ਤੈਨੂੰ ਰੀਸ ਆ ਗਈ, ਸਾਰੀਆਂ ਇਹ ਪਾਉਂਦੀਆਂ ਕੱਪੜੇ।
ਕੀ ਹੋ ਗਿਆ ਬੇਬੇ?
ਆ ਇਹਨੂੰ ਭਾਈ ਤੂੰ ਰੋਕਦੀ ਕਾਹਤੋਂ ਨੀ ਗੀ? ਨਵੀਂ ਨਮਾਲੀ ਨਮੇਲੀ ਹੈਗੀ ਇਹ ਤੇ ਆ ਪਾ ਕੇ ਜਾਂਦੀ ਆ ਜੀਨਾਂ ਜੂਨਾਂ ਜਿਹੀਆਂ, ਸੋਹਣੀ ਲੱਗਦੀ ਆ। ਤੂੰ ਵੀ ਥੋੜੀ ਜਿਹੀ ਮਾੜੀ ਜਿਹੀ ਮੋਟੀ ਨਾ ਸੰਗ ਮੰਨਿਆ ਕਰ, ਦੇਖਿਆ ਕਰ ਜਦੋਂ ਇਹ ਬਾਹਰ ਨਿਕਲਦੀ ਵੀ ਕਹੇ ਜਿਹਾ ਕੱਪੜਾ ਲੀੜਾ ਪਾਇਆ ਇਹਦੇ।
ਬੇਬੇ ਕੋਈ ਨਹੀਂ, ਚੱਲ ਨਿਆਣੀ ਐ ਜਵਾਕੜੀ, ਬਾਕੀ ਸ਼ਹਿਰਾਂ 'ਚ ਤਾਂ ਹੁਣ ਚੱਲੀ ਜਾਂਦਾ ਕੁਛ।
ਨਾ ਸ਼ਹਿਰਾਂ 'ਚ ਤੂੰ ਸ਼ਹਿਰਾਂ ਦੀਆਂ ਰੀਸਾਂ ਕਰਦੀ ਆ, ਆਪਾਂ ਪਿੰਡਾਂ ਵਾਲੇ ਆ, ਇਹੋ ਜਿਹਾ ਮਾਹੌਲ ਨਹੀਂ ਚੱਲਦਾਗਾ। ਮਾੜਾ ਮੋਟਾ ਇਹਨੂੰ ਵਰਜਿਆ ਕਰ ਭਾਈ।
ਕੋਈ ਨਹੀਂ ਕੋਈ ਨਹੀਂ ਬੇਬੇ, ਐਂ ਕਾਹਤੋਂ ਇੰਨੀ ਗਰਮ ਹੋਣੀ ਐ, ਕੁਛ ਨਹੀਂ।
ਬੇਬੇ, ਤੁਸੀਂ ਪਿੰਡਾਂ ਵਾਲੇ ਹੋ, ਤੁਸੀਂ ਪਿੰਡ 'ਚ ਰਹਿੰਦੇ ਹੋ, ਅਸੀਂ ਤਾਂ ਸ਼ਹਿਰ 'ਚ ਹੀ ਰਹਿੰਦੇ ਆ।
ਸ਼ਹਿਰਾਂ ਵਾਲਾ ਫਿਰ ਇੱਥੇ ਮਾਹੌਲ ਨਹੀਂ ਚੱਲਦਾ ਭਾਈ। ਇਹਨੂੰ ਤੂੰ ਬਦਲ ਤੇ ਸੂਟ ਪਾ ਕੇ ਜਾ ਤੇ ਸੂਟ ਪਾ ਕੇ ਜਾਇਆ ਕਰ ਬਾਹਰ ਅੰਦਰ ਜਦੋਂ ਜਾਨੀ ਆ। ਅਗਲਾ ਕੀ ਕਹੂ ਵੀ ਉਹਨਾਂ ਦੀ ਬਹੂ ਨਵੀਂ ਨਮੇਲੀ ਹੈਗੀ ਆ ਤੇ ਪਾਉਂਦੀ ਇਹੋ ਜਿਹੀ ਹੈਗੀ ਕੱਪੜਾ ਲੀੜਾ।
ਕਹੀ ਜਾਣ ਦੋ, ਲੋਕਾਂ ਦਾ ਕੀ ਆ, ਉਹ ਭਕਾਈ ਮਾਰਦੇ ਆ ਲੋਕਾਂ ਪਿੱਛੇ ਤੁਸੀਂ ਲੱਗ ਕੇ ਮੈਨੂੰ ਬੋਲਣ ਲੱਗ ਜਾਂਦੇ ਹੋ।
ਆ ਕਿ ਲੋਕਾਂ ਦਾ ਕੀ ਹੈਗਾ, ਲੋਕ ਤਾਂ ਫਿਰ ਬਾਹਲਾ ਕੁਛ ਕਰਦੇ ਹੈਗੇ।
ਚੱਲ ਕੋਈ ਨਹੀਂ ਬੇਬੇ, ਕਾਹਦੇ ਵਾਸਤੇ, ਕੋਈ ਨਹੀਂ ਕੋਈ ਨਹੀਂ, ਤੂੰ ਐਵੇਂ ਨਾ ਬਾਹੋ ਕਰ।
ਮੰਮੀ, ਤੁਸੀਂ ਦੇਖ ਲਓ ਕੀ ਕਮੀ ਆ ਕੱਪੜਿਆਂ 'ਚ।
ਕੱਪੜਿਆਂ 'ਚ ਤੈਨੂੰ ਕਮੀ ਨਹੀਂ ਲੱਗਦੀ, ਮੈਨੂੰ ਕਮੀ ਲੱਗਦੀ ਹੈਗੀ। ਪੁੱਤ ਸੂਟ ਪਾ ਕੇ ਜਾ, ਨੋਹਾਂ ਧੀਆਂ ਸੂਟ ਪਾਉਂਦੀਆਂ ਹੁੰਦੀਆਂ, ਇਹੋ ਜਿਹੇ ਕੱਪੜਿਆਂ 'ਚ ਨਹੀਂ ਬਾਹਰ ਅੰਦਰ ਜਾਂਦੀਆਂ ਹੁੰਦੀਆਂ।
ਬੇਬੇ, ਰੋਜ਼ ਸੂਟ ਪਾ ਕੇ ਜਾਂਦੇ ਤੁਹਾਡੇ ਸਾਹਮਣੇ, ਫੇਰ ਕਿਉਂਕਿ ਜੇ ਅੱਜ ਜੀਨ ਪਾ ਲਈ ਤਾਂ ਐਵੇਂ ਤੁਸੀਂ ਰੌਲਾ ਪਾਉਣ ਲੱਗ ਗਏ। ਤੁਹਾਡਾ ਤਾਂ ਰੋਜ਼ ਦੇ ਨਿੱਤ ਦਾ ਕਲੇਸ਼ ਹੋ ਗਿਆ, ਐਵੇਂ ਹੀ ਕਰਦੇ ਹੋ ਮੇਰੇ ਨਾਲ।
ਨਹੀਂ ਮੈਂ ਤੈਨੂੰ ਕਹਿੰਦੀ ਹੈਗੀ, ਇਹਨੂੰ ਸਮਝਾ ਮਾੜਾ ਮੋਟਾ ਸੂਟ ਪਾ ਕੇ ਬਾਹਰ ਅੰਦਰ ਜਾਇਆ ਕਰੇ।
ਹਰਪ੍ਰੀਤ, ਵੱਡਿਆਂ ਦੀ ਗੱਲ ਮੰਨੀ ਦੀ ਹੁੰਦੀ ਹੈ ਪੁੱਤ। ਚੱਲ ਜਿਵੇਂ ਬੇਬੇ ਕਹਿੰਦੀ ਉਵੇਂ ਕਰ ਲਾ, ਤੂੰ ਸੂਟ ਪਾ ਜਾ ਆ ਨਾ ਜਾਂ ਪੈਂਟ ਸ਼ਰਟ ਦੀ।
ਮੈਂ ਨਹੀਂ ਪਾਉਂਦੀ ਬੇਬੇ।
ਪੁੱਤ ਆਈ ਨਹੀਂ ਕਰਦੇ ਹੁੰਦੇ, ਨਾਲੇ ਤੈਨੂੰ ਪਤਾ ਫਿਰ ਅੱਗੇ ਬੇਬੇ ਦਾ ਸੁਭਾਅ।
ਮੰਮੀ, ਤੁਹਾਨੂੰ ਵੀ ਪਤਾ ਨਾ ਮੈਂ ਪਹਿਲੇ ਲੇਟ ਹੋ ਗਈ ਆ। ਰੋਜ਼ ਦਾ ਕੰਜਰ ਕਲੇਸ਼ ਹੈ, ਰੋਜ਼ ਲੇਟ ਕਰਵਾ ਦਿੰਦਾ ਮੈਨੂੰ।
ਫਿਰ ਭਾਈ ਮੈਂ ਤਾਂ ਨੀ ਤੈਨੂੰ ਆਹ ਜੀਨ ਜੂਨ ਜਿਹੀ ਪਾ ਕੇ ਬਾਹਰ ਜਾਣ ਦਿੰਦੀ, ਭਾਵੇਂ ਰਾਜੀ ਰਹਿ ਭਾਵੇਂ ਰਹਿ ਗੁੱਸੇ।
ਪਾ ਕੇ ਫਿਰ ਮੈਂ ਵੀ ਨਹੀਂ ਜਾਂਦੀ ਸੂਟ, ਤੁਸੀਂ ਵੀ ਚਾਹੇ ਰਾਜੀ ਰਹੋ ਚਾਹੇ ਗੁੱਸੇ।
ਕਿ ਪਾ ਕੇ ਕਿਵੇਂ ਨਹੀਂ ਜਾਂਦੀ ਕੁੜੇ? ਤੂੰ ਇਹਨੂੰ ਸਮਝਾਉਂਦੀ ਕਾਹਤੋਂ, ਤੂੰ ਮੁੰਡੇ ਨੂੰ ਕਾਹਤੋਂ ਨਹੀਂ ਕਹਿੰਦੀ ਗੀ?
ਬੇਬੇ ਮੈਂ ਆਖੀ ਤੇ ਜਾਨੀ ਆ ਹੁਣ, ਜਾ ਅੰਦਰ ਜਾ ਤੇ ਸੂਟ ਬਦਲ ਜਾ। ਜਾ ਵਗ ਜਾ।
ਅੰਦਰ ਨਹੀਂ ਜਾਂਦੀ ਬੇਬੇ।
ਲੈ ਦੇਖ ਲੈ,
ਹਾਂ।
ਆਓ ਬਾਗੀ ਜਮਾ ਨੀ ਭਾਈ ਇਹ ਆਖੇ ਲੱਗਦੀ, ਇਹ ਚਮੜਾ ਲਈ ਤੂੰ ਜਦੋਂ ਸਾਰਾ ਇਹਨੂੰ ਛੱਡ ਕੇ ਤੇ ਮੌਜ ਨਾਲ ਵਗ ਜਾਂਦੀ ਹੈ ਸਕੀਰੀਆਂ ਦੇ ਵਿੱਚ, ਤੇਰਾ ਕੰਮ ਬਣਦਾਗਾ ਸਕੀਰੀਆਂ 'ਚ ਜਾਣ ਦਾ?
ਓਹੋ ਬੇਬੇ, ਹੁਣ ਸਕੀਰੀਆਂ ਚ ਕਿਉਂ ਨਾ ਜਾਵਾਂ, ਜਦੋਂ ਮੇਰਾ ਭਾਈ ਬਿਮਾਰ ਸੀ ਮੈਨੂੰ ਜਾਣਾ ਹੀ ਪਿਆ। ਬਾਕੀ ਸਿਰੇ ਇਹਦੇ ਸਿਰ ਤੇ ਤਾਂ ਘਰ ਛੱਡ ਕੇ ਗਈ ਸੀ। ਅੱਗੇ ਮੈਂ ਕਿੰਨਾ ਕੁ ਜਾਂਦੀ ਸੀ, ਤੜਕੇ ਜਾਂਦੀ ਆਥਣ ਨੂੰ ਘਰੇ ਆ ਜਾਂਦੀ ਵੀ ਮੁੰਡਾ ਕੱਲਾ, ਮੁੰਡੇ ਦੀ ਮਾਰੀ। ਚੱਲ ਹੁਣ ਜੇ ਇਹਨੇ ਘਰ ਸਾਂਭ ਲਿਆ ਤਾਂ ਹੁਣ ਮੈਂ ਬਾਗੀ।
ਹਾਂ ਇਹ ਤਾਂ ਬਾਲੇ ਘਰ ਸਾਂਭਦੀ ਹੈਗੀ, ਦੱਸ ਕੇ ਜਾਂਦੀ ਹੈ ਜਿੱਥੇ ਕਿੱਥੇ ਜਾਂਦੀ ਹੈਗੀ, ਬਿਨ ਪੁੱਛੇ ਉੱਡ ਜਾਂਦੀ ਹੈਗੀ ਇਹ। ਨਾ ਮੁੰਡਿਆਂ ਨੂੰ ਕੁਛ ਦਵਾਰ ਆ ਗਈ, ਨਾ ਮੈਨੂੰ ਦਵਾਰ ਆ ਗਈ। ਮੈਨੂੰ ਦਸ ਦਿਨ ਹੋ ਗਏ ਇੱਥੇ ਬੈਠੀ ਨੂੰ, ਇਹ ਤਾਂ ਮੇਰੀ ਗੱਲ ਇੱਕ ਵੀ ਨਹੀਂ ਸੁਣਦੀਗੀ।
ਕੋਈ ਨਹੀਂ ਬੇਬੇ, ਸੁਣਦੀ ਕਿਉਂ ਨਹੀਂ, ਮੁੰਡੇ ਦੀ ਰਾਏ ਨਾਲ ਹੀ ਲੱਗੀ ਹੈ ਪੜਨ। ਮੁੰਡਾ ਹੀ ਆਪੇ ਇਹਨੂੰ ਤੋਰਦਾ ਹੈ ਵੀ ਹਾਂ ਤੂੰ ਵਗ ਜਾ, ਬਾਕੀ ਘਰ ਦੀ ਸਾਂਭ ਸੰਭਾਲ ਸਾਰੀ ਕਰਦੀ ਹੈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਘਰ ਨਹੀਂ ਸੰਭਾਲਦੀ।
ਜਿੱਦੇ ਤੁਹਾਡਾ ਨੱਕ ਵਢਾਤਾ ਨਾ ਮਾਂ ਪੁੱਤਾਂ ਦਾ, ਉਹਦੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੇਂਗੀ ਤੂੰ, ਨਾਲੇ ਮੁੰਡਾ ਰੋਊਗਾ। ਤੂੰ ਅੱਜ ਵਾਲੀ ਗੱਲ ਨਾ ਲਿਖ ਲਾ।
ਬੇਬੇ ਮੈਨੂੰ ਬੋਲਣਾ ਤਾਂ ਨਹੀਂ ਚਾਹੀਦਾ ਸੀ, ਪਰ ਹੁਣ ਕਹਿਣਾ ਪਊਗਾ। ਗੱਲ ਨਾ ਚੱਜ ਦੀ ਕੱਢਿਆ ਕਰ ਮੂੰਹ ਚੋਂ, ਆਏ ਨਹੀਂ ਹੈਗਾ ਵੀ ਤੂੰ ਆਵਾ ਤਵਾ ਬੋਲੀ ਜਾਵੇਂ ਤੇ ਮੈਂ ਉਹੀ ਬਰਦਾਸ਼ਤ ਕਰੀ ਜਾਵਾਂ।
ਗੱਲਾਂ ਮੈਂ ਤਾਂ ਚੱਜ ਦੀਆਂ ਹੀ ਕਰਦੀ ਆ, ਇਹ ਤੇਰੀਆਂ ਹੀ ਅੱਖਾਂ ਤੇ ਪੜਦਾ ਪਿਆ ਖੜਾਗਾ।
ਪਤਾ ਹੀ ਹੈ ਬੇਬੇ, ਕਿਹਨੇ ਸਾਡੇ ਵਾਸਤੇ ਚੰਗਾ ਸੋਚਿਆ ਤੇ ਕਿਹਨੇ ਮਾੜਾ ਸੋਚਿਆ। ਸ਼ਹਿਰ 'ਚ ਆ ਗਏ, ਸ਼ਹਿਰ 'ਚ ਵੀ ਨਹੀਂ ਮੇਰਾ ਖਹਿੜਾ ਛੁੱਟਦਾ ਗਾ ਈਦ।
ਨਾ ਤਾਂ ਹੀ ਬਦਲ ਦਿੰਦੀ ਆ ਰੋਜ਼ ਕੋਠੀਆਂ, ਕਿਤੇ ਉੱਥੇ ਕੋਠੀ ਲੈ ਲਈ, ਕਿਤੇ ਉੱਥੇ ਕੋਠੀ ਲੈ ਲਈ।
ਉਹ ਤਾਂ ਮੇਰੇ ਪੁੱਤ ਨੂੰ ਜੇ ਕਿਤੋਂ ਨਾ ਕੋਈ ਨਫਾ ਮਿਲਦਾ ਹੈ, ਤਾਂ ਵੇਚ ਵੱਟ ਕਰ ਲੈਂਦਾ ਹੈ। ਕਿਵੇਂ ਨਾ ਕਿਵੇਂ ਤਾਂ ਧੰਦਾ ਤੋਰਨਾ ਹੀ ਸੀ। ਉਦੋਂ ਤਾਂ ਕਹਿ ਦਿੰਦੇ ਸੀ ਇਹਨੂੰ ਪਾਲ ਲਿਆ ਜਵਾਕ ਨੂੰ, ਐਡਾ ਕਰ ਲਿਆ ਪਾਲ ਕੇ, ਇਹ ਕਿਸੇ ਕੰਮ ਨਹੀਂ ਲਾਇਆ। ਜੇ ਮੇਰਾ ਪੁੱਤ ਕੋਈ ਕੰਮ ਕਰਨ ਲੱਗ ਗਿਆ ਤਾਂ ਵੀ ਨਹੀਂ ਜਰਿਆ ਜਾਂਦਾ, ਜੇ ਵਿਹਲਾ ਸੀ ਤਾਂ ਵੀ ਨਹੀਂ ਜਰਿਆ ਜਾਂਦਾ, ਹੁਣ ਮੇਰੀ ਨੂੰਹ ਨਹੀਂ ਜਰੀ ਜਾਂਦੀ।
ਆ ਚੱਜ ਦੀ ਤਾਂ ਨੋ ਪਾਲ ਲੈਂਦੀ ਜੇ ਪਾਲਣ ਲੱਗੀ ਸੀਗੀ।
ਚੱਜ ਦੀ ਹੈ ਬੇਬੇ, ਮੇਰੇ ਵਾਸਤੇ ਤਾਂ ਚੱਜ ਦੀ ਹੈ। ਤੇਰੇ ਵਾਲੀਆਂ ਗੱਲਾਂ ਹੁਣ ਨਹੀਂ ਪੁੱਗਦੀਆਂ, ਸਾਡੇ ਤੇ ਡੰਡਾ ਚਲਾ ਦਿੰਦੀ ਸੀ, ਗਾਹਾਂ ਪੋਤ ਨੂੰ ਹਾਂ ਨਹੀਂ ਚੱਲਦੀਆਂ।
ਨਾ ਡੰਡਾ ਤਾਂ ਮੇਰਾ ਹੀ ਚੱਲੂਗਾ, ਉਹ ਤਾਂ ਨਾ ਕੋਈ ਨੇੜੋਂ ਲੱਗਦੀ ਹੈਗੀ।
ਹੁਣ ਦੀਆਂ ਨਹੀਂ ਚੱਲਦੀਆਂ, ਪੜੀਆਂ ਲਿਖੀਆਂ ਹੁਣ ਦੀਆਂ। ਸਾਨੂੰ ਹੀ ਤੂੰ ਕੁੱਟ ਮਾਰ ਲੈਂਦੀ ਸੀ, ਹੁਣ ਤੂੰ ਹੱਥ ਲਾ ਕੇ ਦੇਖ ਇਹਨਾਂ ਦੇ।
ਨਾ ਕੋਈ ਨਹੀਂ, ਚੱਲ ਆਉਣ ਦੇ ਉਹਨੂੰ, ਮੁੜ ਕੇ ਆਉਣ ਦੇ, ਤੂੰ ਦੇਖੀ ਉਹਦੇ ਜੁੰਡਾਂ 'ਚ ਹੱਥ ਪਾਉਂਦੀ ਐ, ਬਿਨ ਪੁੱਛੇ ਜਾਂਦੀ ਆ ਉਹ। ਅੱਜ ਉਹਨੂੰ ਆਉਣ ਦੇ ਕਾਲਜੋਂ, ਮੈਂ ਪਾਉ ਉਹਦੇ ਜੁੰਡਾਂ 'ਚ ਹੱਥ, ਬਿਨ ਪੁੱਛੇ ਤੁਰੀ ਫਿਰਦੀ ਆ ਉਹ।
ਉਹਦੇ ਜੁੰਡਾ 'ਚ ਹੱਥ ਪਾਉਂਦੀ ਪਾਉਂਦੀ ਨਾ ਆਪਦੇ ਨਾ ਪਵਾ ਲਈ।
ਕਿਉਂ ਐ ਕਿਵੇਂ ਪਾ ਲੈ ਬੂਹੇ ਮੇਰੇ ਜੁੰਡਾਂ 'ਚ ਹੱਥ?
ਉਹ ਮਾਂ।
ਤੇ ਜਿਵੇਂ ਤੂੰ ਪਾਏਂਗੀ।
ਦਾਦੀ, ਕਿਆ ਹੋ ਗਿਆ? ਸਵੇਰੇ ਸਵੇਰੇ ਐ ਕਾਹਤੋਂ ਇੱਥੇ ਰੌਲਾ ਪਾਈ ਜਾਂਦੇ ਹੋ?
ਸਵੇਰੇ ਸਵੇਰੇ ਤੂੰ ਮਾੜਾ ਮੋਟਾ ਭਾਈ ਉਹਨੂੰ ਵੀ ਰੋਕ ਲਿਆ ਕਰ ਬਹੂ ਨੂੰ।
ਕੀ ਹੋ ਗਿਆ ਹੁਣ?
ਪਹਿਲਾਂ ਟਾਈਮ ਕਾਲਜ ਦਾ ਹੋ ਗਿਆ, ਪਹਿਲਾਂ ਅੱਜ ਟਾਈਮ ਦੇਖ ਤੂੰ।
ਟਾਈਮ ਤਾਂ ਹੋਈ ਪਿਆ ਕਾਲਜ ਦਾ, ਹੋ ਕੀ ਗਿਆ?
ਹਰਪ੍ਰੀਤ ਗਈ ਐ, ਉਹ ਅੱਜ ਉਹ ਪਾ ਗਈ ਜੀਨ ਟਾਪ ਜਾ, ਆਂਦੀ ਹਾਂ ਹਾਂ ਕੱਪੜੇ ਬਦਲ ਕੇ ਜਾ ਉਹਨੂੰ ਹਾਂ।
ਉਹ ਕਾਲਜ ਬਾਕੀ ਉਹ? ਉਹਨੂੰ ਤਾਂ ਮੈਂ ਕਿਹਾ ਸੀ ਵੀ ਮੈਂ ਛੱਡ ਕੇ ਆਉਂਗਾ।
ਆ ਵੇਖ ਲੈ।
ਫਿਰ ਤੇਰੀ ਕਿਹੜਾ ਨਿਸ਼ਾ ਹੈ? ਤੂੰ ਕਿੱਥੇ ਗਿਆ ਸੀ? ਤੈਨੂੰ ਆਈ ਨਹੀਂ ਪਤਾ ਵੀ ਉਹਦਾ ਟਾਈਮ ਹੋਇਆ ਪਿਆ ਜਾਣ ਦਾ?
ਮਾੜਾ ਜਿਹਾ ਕੰਮ ਗਿਆ ਸੀ ਮਾਂ, ਮੈਂ ਤਾਂ ਮੈਂ ਤਾਂ ਉਹਨੂੰ ਕਹਿ ਕੇ ਗਿਆ ਸੀ ਵੀ ਇੱਥੇ ਖੜ ਜੀ, ਮੈਂ ਆਉਣਾ।
ਫਿਰ ਪੁੱਤ ਉਹਦਾ ਟਾਈਮ ਸੀ ਜਮਾ ਜਾਣ ਦਾ, ਤੂੰ ਉਹਦੀ ਕੰਮ ਸੀ ਜਿਹੜਾ ਆ ਕੇ ਕਰ ਲੈਂਦਾ। ਤੂੰ ਦੱਸ ਕੀ ਕਰਨਾ, ਵਿਹਲਾ ਹੀ ਐ।
ਨਾ ਹੋਰ ਕਿਵੇਂ ਰੋਂਦੀ ਆ ਮੈਂ ਉਹਦੇ ਜਾਂਦਿਆਂ ਨੂੰ ਵੀ ਸਾਨੂੰ ਮਾਂ ਪੁੱਤਾਂ ਨੂੰ ਚਾਰ ਜਾਂਦੀ ਆ ਉਹ।
ਦਾਦੀ, ਚੱਲ ਕੋਈ ਨਾ, ਇੰਨਾ ਕਾਹਤੋਂ ਬੋਲੀ ਜਾਂਦੀ ਆ? ਮੈਂ ਕਰਦਾ ਗੱਲ ਉਹਦੇ ਨਾਲ ਵੀ ਐਂ ਕਾਹਤੋਂ ਬਾਗੀ, ਜਾਂ ਉਹਨੂੰ ਕੋਈ ਕੰਮ ਹੋਣਾ ਤਾਂ ਬਾਗੀ।
ਨਾਲੇ ਭਾਈ ਮੈਂ ਐ ਕਹਿੰਦੀ ਆ, ਆ ਜਿਹੜੀਆਂ ਪਾ ਕੇ ਜਾਂਦੀ ਨਾ ਪੈਂਟਾਂ ਪੁੰਟਾਂ ਜੀਆਂ, ਮੈਨੂੰ ਪੁੱਤ ਉਹ ਸੋਹਣੀਆਂ ਨਹੀਂ ਲੱਗਦੀਆਂ, ਛੂਟ ਪਾ ਕੇ ਜਾਇਆ ਕਰੇ।
ਕੋਈ ਨਾ ਦਾਦੀ, ਅੱਜ ਕੱਲ ਪਾਉਂਦੇ ਆ ਕਾਲਜ 'ਚ, ਅੱਜ ਕੱਲ ਪੈਂਟ ਸ਼ਰਟ ਹੀ ਚੱਲਦੀਆਂ, ਸੂਟ ਤਾਂ ਘੱਟ ਹੀ ਪਾਉਂਦੀਆਂ ਕੁੜੀਆਂ। ਕੋਈ ਨਾ, ਫਿਰ ਕੀ ਹੋ ਗਿਆ ਜੇ ਪਾ ਗਈ?
ਤੁਸੀਂ ਹਾਂ ਕਰ ਕਰ ਉਹਨੂੰ ਸਿਰ ਚੜਾ ਲਓਗੇ। ਤੁਹਾਡੀ ਮਾਂ ਪੁੱਤਾਂ ਦੀ ਇੱਕੋ ਹੀ ਗੱਲ ਹੈਗੀ। ਮੈਂ ਤੁਹਾਨੂੰ ਐ ਕਹਿੰਦੀ ਆ, ਕਿਤੇ ਤੁਸੀਂ ਨਾ ਅੱਖਾਂ 'ਚ ਕਿਸੇ ਨੂੰ ਦੇ ਦੇ ਨਾ ਰੋਣ ਬਹਿ ਜੇ ਮਾਂ ਪੁੱਤ।
ਦਾਦੀ, ਮੈਂ ਐਂ ਕਹਿਣਾ, ਇੰਨੀਆਂ ਰੋਕਾਂ ਟੋਕਾਂ ਚੰਗੀਆਂ ਨਹੀਂ ਹੁੰਦੀਆਂ, ਉਹ ਫਿਰ ਮੂਹਰੇ ਬੋਲਣ ਲੱਗ ਜੂਗੀ।
ਮੂਹਰੇ ਤਾਂ ਅੱਗੇ ਬਥੇਰੇ ਬੋਲਦੀ ਤੇ ਬੋਲ ਦੂਗੀ ਆਈ ਆ ਪਹਿਲਾਂ ਤੋਂ।
ਉਹ ਤਾਂ ਹੀ ਤਾਂ ਕਹਿਣਾ ਵੀ ਜੇ ਜਿਵੇਂ ਕਰਦੀ ਆ ਕਰ ਲੈਣ ਦੋ, ਕੋਈ ਨਾ ਮੈਂ ਸਮਝਾ ਕੇ ਦੇਖ ਲੂੰ ਜੇ ਸਮਝ ਗਈ ਤਾਂ।
ਜੇ ਸਮਝ ਗਈ ਤਾਂ ਹਜੇ ਸਮਝਾ ਕੇ ਦੇਖ ਲੂੰ।
ਬੇਬੇ ਆ ਬੰਨੇ ਹੱਥ, ਸਾਡਾ ਘਰ ਵਸ ਲੈਣ ਦੇ, ਖੜਾ ਛੱਡ ਸਾਡਾ।
ਫਿਰ
ਮੈਥੋਂ ਨਹੀਂ ਇਹਦੇ ਨਾਲ ਸਿਰ ਪਕਾਈ ਹੁੰਦੀ, ਮੈਂ ਤਾਂ ਜਾਨੀ ਆਂ।
ਮੈਂ ਤੈਨੂੰ ਆ ਦੱਸਦੀ, ਐਡਾ ਲੂਣੇ ਹੋ ਕੇ ਨੀ ਤੁਹਾਡਾ ਘਰ ਵਸਦਾ।
ਮਾਂ, ਤੂੰ ਜਾ। ਦਾਦੀ, ਇੰਨਾ ਕਾਹਤੋਂ ਬੋਲੀ ਜਾਂਦੀ ਆ ਸਵੇਰੇ ਸਵੇਰੇ? ਫਿਰ ਤੈਨੂੰ ਪਤਾ ਬੀਪੀ ਦੀਆਂ ਗੋਲੀਆਂ ਲੈਂਦੀ ਫਿਰੇਂਗੀ।
ਭਾਈ ਮੈਂ ਨਾ ਕਿਸੇ ਗੱਲ ਤੇ ਬੋਲਦੀ ਹੁੰਨੀ ਆ, ਮੈਨੂੰ ਉਹ ਬਦਗਾ ਨਹੀਂ ਲੱਗਦੀ ਜਦੋਂ ਉਹ ਆ ਜਾਂਦੀ ਆ ਪੈਂਟਾਂ ਪੁੰਟਾਂ ਜੀਆਂ ਪਾ ਕੇ ਪੁੱਤ।
ਮ, ਮੈਨੂੰ ਪਤਾ ਦਾਦੀ, ਪਰ ਹੁਣ ਤੇਰੀ ਸੋਚ ਪੁਰਾਣੇ ਜ਼ਮਾਨੇ ਵਾਲੀ ਹੈ। ਫਿਰ ਹੁਣ ਕਰਾਂ ਕੀ? ਹੁਣ ਅੰਦਰ ਕਮਰੇ 'ਚ ਡਾਲਦਾ ਉਹਨੂੰ?
ਕਮਰੇ 'ਚ ਤਾਂ ਮੈਂ ਤੈਨੂੰ ਕਹਿੰਦਾ ਨਹੀਂ ਆਂਦੀ ਵੀ ਡਾ ਨਾ, ਪਰ ਨਾ ਮਾੜਾ ਜਿਹਾ ਉਹਨੂੰ ਲੀੜੇ ਕੱਪੜੇ ਦੀ ਸੁੱਧ ਬੁੱਧ ਰੱਖ ਲਿਆ ਕਰੇ ਆਪਦੇ ਜੇ, ਮੈਨੂੰ ਬੁਰੀ ਲੱਗਦੀ ਆ ਪੁੱਤ ਉਹ। ਇਹੋ ਜਿਹੇ ਲੰਡੇ ਜਿਹੇ ਪਾ ਕੇ ਬੁਰੀਆਂ ਲੱਗਦੀਆਂ, ਅਗਲਾ ਕੋ ਉਹਨਾਂ ਦੀ ਨੋਹ ਵਾਲਾ ਆ ਜਾਂਦੀ ਹੈਗੀ।
ਉਹ ਕਾਲਜ 'ਚ ਪੜ੍ਹਦੀ ਐ, ਕਾਲਜ 'ਚ ਤਾਂ ਅੱਜ ਕੱਲ੍ਹ ਚੱਲਦਾ। ਜੇ ਤੈਨੂੰ ਚੱਲ ਫੇਰ ਵੀ ਆ, ਮੈਂ ਕੋਈ ਨਾ ਉਹਨੂੰ ਕਹਿ ਦੂੰਗਾ, ਨਾ ਪਾਇਆ ਕਰੂਗੀ ਉਹ।
ਉਹਨੂੰ ਉਹਨੂੰ ਸਮਝਾ ਦੀ।
ਹਾਂ, ਮੈਂ ਸਮਝਾ ਦੂੰ ਆਪੇ। ਚੱਲ ਤੂੰ ਹੁਣ ਅੰਦਰ ਆ ਜਾ।
ਚੱਲ।
ਹੋਰ ਗੇਟ 'ਚ ਖੜੇ ਰੌਲਾ ਪਾਈ ਜਾਂਦੇ ਹੋ।
ਹਜੇ ਕਹਿੰਦਾ ਕਿ ਸਮਝਾ ਦੂੰਗਾ ਮੈਂ, ਹਜੇ ਸਮਝਾ ਦੂੰਗਾ ਕਹਿੰਦਾ। ਇਹ ਤਾਂ ਮਾਂ ਪੁੱਤਾਂ ਦੀਆਂ ਅੱਖਾਂ 'ਚ ਰੇਤਾ ਪਾਉਂਦੀ ਫਿਰਦੀ ਆ। ਹੈਂ, ਇਹਨੂੰ ਮੈਂ ਜਾਉਂ ਤੇ ਨੇਸਰੀ ਆਉਣ ਦੇ ਉਹਨੂੰ।